ਇੱਕ ਹੋਰ ਖਾਸ ਖਬਰ ਤੇ ਗੌਰ ਕਰਦੇ ਹਾਂ ਪੰਜਾਬ 'ਚ ਨਾਮਜ਼ਦਗੀਆਂ ਨੂੰ ਲੈ ਕੇ। ਪੰਜਾਬ 'ਚ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ ਜੀ। congress ਦੇ ਉਮੀਦਵਾਰਾਂ ਨੇ, ਜਿਵੇਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ, ਸੁਖਪਾਲ ਖਹਿਰਾ ਤੇ ਧਰਮਵੀਰ ਗਾਂਧੀ ਨੇ ਕਾਗਜ਼ ਦਾਖਲ ਕਰਤੇ, ਕੁਲਵੀਰ ਜੀਰਾ ਹੋਰੀ ਇਸ ਕਤਾਰ 'ਚ ਸ਼ਾਮਲ ਹੋ ਗਏ, ਹੰਸਰਾਜ ਹੰਸ ਹੋਰੀ ਹੋ ਗਏ। ਪਰ 10 ਮਈ ਨੂੰ ਹੀ ਕਿਉਂ ਜ਼ੋਰ ਲੱਗਿਆ ਜ਼ਿਆਦਾਤਰ ਉਮੀਦਵਾਰਾਂ ਦਾ? ਲਗਾਤਾਰ ਨਾਮ ਵੱਧ ਰਹੇ ਨੇ। ਮੈਂ ਦੇਖ ਰਿਹਾ ਕਿ 6 congress ਦੇ ਉਮੀਦਵਾਰ 10 ਮਈ ਨੂੰ ਨਾਮਜ਼ਦਗੀਆਂ ਭਰਨ ਜਾ ਰਹੇ ਨੇ। ਭਾਜਪਾ ਕਹਿੰਦੀ ਅਸੀਂ ਪਿੱਛੇ ਕਿਉਂ ਰਹੀਏ? 6 ਹੀ ਭਾਜਪਾ ਦੇ ਉਮੀਦਵਾਰ 10 ਮਈ ਨੂੰ ਨਾਮਜ਼ਦਗੀਆਂ ਭਰਨ ਜਾ ਰਹੇ ਨੇ, ਜਦੋਂ ਕਿ ਇਸ ਦੇ ਵਿੱਚ ਹੋਰ ਨਾਮ ਦਰਜ ਹੋ ਸਕਦੇ ਆ। ਜਿਵੇਂ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲੀ, ਅਜੇ ਉਹਨਾਂ ਦੀ ਤਰੀਕ ਨਹੀਂ ਮਿਲੀ ਕਿ ਕਦੋਂ ਕਾਗਜ਼ ਦਾਖਲ ਕਰਨਗੇ। ਰਾਜਾ ਵੜਿੰਗ ਰਾਹੁਲ ਗਾਂਧੀ ਦਾ ਸੁਨੇਹਾ ਉਡੀਕ ਰਹੇ ਨੇ, ਪਤਾ ਨਹੀਂ ਕਦੋਂ ਤਰੀਕ ਮਿਲਦੀ ਹੈ। ਦੋ ਉਮੀਦਵਾਰ ਰਹਿੰਦੇ ਨੇ ਅਜੇ congress ਦੇ ਕਿ ਉਹ ਕਿਹੜੀ ਤਰੀਕ ਨੂੰ ਕਾਗਜ਼ ਦਾਖਲ ਕਰਨਗੇ, ਪਰ 6 ਦਾ ਨਾਮ ਮੇਰੇ ਕੋਲ ਆ ਗਿਆ ਜਿਹੜੇ 10 ਮਈ ਨੂੰ ਕਾਗਜ਼ ਦਾਖਲ ਕਰਨਗੇ। ਇਸ ਤੋਂ ਬਿਨਾਂ ਭਾਜਪਾ ਨੇ ਕੱਲ੍ਹ 3 ਉਮੀਦਵਾਰ ਆਪਣੇ ਐਲਾਨ ਤੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਵੇਂ ਉਹਨਾਂ ਨੇ ਸੁਭਾਸ਼ ਸ਼ਰਮਾ ਨੂੰ ਟਿਕਟ ਦਿੱਤੀ, ਫਿਰੋਜ਼ਪੁਰ ਹਲਕੇ ਤੋਂ ਜਿਵੇਂ ਕੈਪਟਨ ਅਮਰਿੰਦਰ ਦੇ ਖਾਸਮ ਖਾਸ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਟਿਕਟ ਦਿੱਤੀ, ਜਿਆਣੀ ਹੋਣੀ ਫੇਰ ਰਹਿ ਗਏ ਹੈਂ, ਉਧਰ ਸੰਗਰੂਰ ਤੋਂ ਅਰਵਿੰਦ ਖੰਨਾ ਟਿਕਟ ਲੈ ਗਏ। ਸੋ ਇਹ 3 ਸੀਟਾਂ ਦੇ ਵਿੱਚੋਂ ਵੀ 2 ਦਲ ਬਦਲੂਆਂ ਨੂੰ ਟਿਕਟ ਦੇਤੀ ਫਿਰ। ਸੋ ਇੰਜ 6 ਉਮੀਦਵਾਰ ਹੋ ਗਏ 12 ਚੋਂ ਭਾਜਪਾ ਦੇ ਦਲ ਬਦਲੂ ਹੈਂ। ਤੇ ਇੱਧਰ ਇਹਨਾਂ ਦੇ ਵੀ 6 ਉਮੀਦਵਾਰ ਕਾਗਜ਼ ਦਾਖਲ ਕਰ ਰਹੇ 10 ਮਈ ਨੂੰ। ਹੁਣ ਆਹ 3 ਜਿਹੜੇ ਨਵੇਂ ਨਾਮ ਆਏ ਆ, ਇਹਨਾਂ ਚੋਂ ਪਤਾ ਨਹੀਂ ਇੱਕ ਅੱਧਾ ਕੋਈ ਹੋਰ ਨਾ 10 ਤਰੀਕ ਨੂੰ ਆ ਜਾਵੇ। ਦੂਜੀਆਂ ਪਾਰਟੀਆਂ ਦੇ ਅਜੇ ਆਜ਼ਾਦ ਵਜੂਦ ਤਾਂ ਹੈਗੇ ਹੀ ਹੈਗੇ ਨੇ, ਪਰ ਹੋਰ ਮੁੱਖ ਪਾਰਟੀਆਂ ਦੇ ਵੀ ਕੁਝ ਉਮੀਦਵਾਰ 10 ਤਰੀਕ ਨੂੰ ਨਾਮ ਦਾਖਲ ਕਰ ਸਕਦੇ ਆ। ਹੁਣ ਇਹ ਪਹਿਲੂ ਕੀ ਹੈ, ਇਹਦੇ ਪਿੱਛੇ ਕਿਹੜਾ ਰਾਜ ਹੈ? ਦੇਖੋ, congress ਦੇ ਸੁਖਜਿੰਦਰ ਰੰਧਾਵਾ, ਚਰਨਜੀਤ ਚੰਨੀ, ਜਾਮਨੀ ਗੌਮਰ, ਡਾਕਟਰ ਅਮਰ ਸਿੰਘ, ਬੀਬੀ ਸਾਹੋਕੇ, ਜੀਤਮਿੰਦਰ ਸਿੱਧੂ, ਇਹ 6 ਦੇ 6 ਉਮੀਦਵਾਰ 10 ਮਈ ਨੂੰ ਕਾਗਜ਼ ਦਾਖਲ ਕਰਨਗੇ। ਭਾਜਪਾ ਦੇ ਦਿਨੇਸ਼ ਬੱਬੂ, ਸੁਸ਼ੀਲ ਰਿੰਕੂ, ਰਵਨੀਤ ਬਿੱਟੂ, ਪਰਮਪਾਲ ਕੌਰ ਸਿੱਧੂ, ਮਨਜੀਤ ਮੰਨਾ ਤੇ ਤਰਨਜੀਤ ਸੰਧੂ, ਇਹ 6 ਦੇ 6 ਉਮੀਦਵਾਰ 10 ਮਈ ਨੂੰ ਕਾਗਜ਼ ਦਾਖਲ ਕਰਨਗੇ।